ਬੇਸ਼ੱਕ ਦੁਨੀਆ ਲਈ ਨਵੇਂ ਸਾਲ ਦੀ ਆਮਦ ਖੁਸ਼ੀਆਂ ਖੇੜੇ ਲੈ ਕੇ ਆਈ, ਪਰ ਇਸ ਪਰਿਵਾਰ ਤੇ ਨਵਾਂ ਸਾਲ ਚੜ੍ਹਦੇ ਹੀ ਦੁੱਖਾਂ ਦਾ ਪਹਾੜ ਟੁੱਟ ਗਿਆ ਤੇ ਇਸ ਪਰਿਵਾਰ ਦੇ ਹੰਝੂਆਂ ਦੀ ਦਾਸਤਾਂ ਸੁਣ ਕੇ ਤੁਹਾਡਾ ਮਨ ਵੀ ਪਸੀਜ ਜਾਵੇਗਾ। ਤਸਵੀਰਾਂ ਵਿੱਚ ਨਜ਼ਰ ਆ ਰਿਹਾ ਨੌਜਵਾਨ ਕਰਨ ਸਿੰਘ ਹੈ, ਜਿਸ ਨੂੰ ਮਾਪਿਆਂ ਨੇ ਚਾਵਾਂ ਤੇ ਰੀਝਾਂ ਨਾਲ ਕੈਨੇਡਾ ਤੋਰਿਆ ਸੀ ਤਾਂ ਜੋ ਨੌਜਵਾਨ ਆਪਣੇ ਘਰ ਦੀ ਗਰੀਬੀ ਦੀਆਂ ਜੰਜੀਰਾਂ ਤੋੜ ਕੇ ਕਮਜ਼ੋਰ ਆਰਥਿਕਤਾ ਨੂੰ ਉੱਚਾ ਚੁੱਕ ਸਕੇ ਤੇ ਆਪਣਾ ਭਵਿੱਖ ਚੰਗਾ ਬਣਾ ਸਕੇ। ਪਰ ਬੀਤੇ ਦਿਨੀ ਨੌਜਵਾਨ ਦੀ ਕੈਨੇਡਾ ਦੇ ਵਿੱਚ ਮੌਤ ਦੀ ਖਬਰ ਨੇ ਮਾਪਿਆਂ ਨੂੰ ਅੰਦਰ ਤੱਕ ਝੰਜੋੜ ਕੇ ਰੱਖ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਦੀ ਮੌਤ ਦਿਲ ਦਾ ਦੌਰਾ ਪੈਣ ਕਾਰਨ ਹੋਈ ਹੈ, ਜਿਸ ਤੋਂ ਬਾਅਦ ਨੌਜਵਾਨ ਦੇ ਗ੍ਰਹਿ ਵਿਖੇ ਗਿੱਦੜਬਾਹਾ ਵਿਖੇ ਸੋਗ ਦੀ ਲਹਿਰ ਪਸਰ ਗਈ ਅਤੇ ਘਰ ਵਿੱਚ ਮਾਤਮ ਛਾ ਗਿਆ। ਇਸ ਮੌਕੇ ਰੋਂਦਾ ਹੋਇਆ ਪਰਿਵਾਰ ਦੇਖ ਨਹੀਂ ਹੁੰਦਾ।
ਸਰਕਾਰ ਨੂੰ ਇਹੀ ਅਪੀਲ ਕਰ ਪੁੱਤ ਵੀਰੇ ਕਿ ਜੇ ਇੱਥੇ ਸਾਰੇ ਸਿਸਟਮ ਸੇ ਕੋਈ ਮਾਂ ਨਾ ਭੇਜੇ ਆਪਦੇ ਪੁੱਤ ਨੂੰ, ਕੋਈ ਭੇਜੇ ਨਾ। ਇਹੀ ਸਰਕਾਰ ਨੂੰ ਬੇਨਤੀ ਕਰਦੇ ਆ ਸੱਚੀ, ਅਸੀਂ ਤਾਂ ਇਹੀ ਮਾਵਾਂ ਕਹਿੰਦੀਆਂ ਨੇ ਵੀ ਕੋਈ ਵੀ ਜੇ ਇੱਥੇ ਸਰਕਾਰ ਸਿਸਟਮ ਸਹੀ ਹੋਣ ਬਹੁਤ ਵਧੀਆ। ਆਪਦੇ ਮਾਵਾਂ ਆਪਦੇ ਦਿਲ ਦੇ ਟੁਕੜੇ ਕਿਉਂ ਬਾਹਰ ਭੇਜੇ ਜਾਂਦੇ ਨੇ? ਕਾਹਦੇ ਵਾਸਤੇ ਕੈਨੇਡਾ ਭੇਜੇ ਜਾਂਦੇ ਨੇ? ਆਹ ਹਾਲ ਵਾਸਤੇ। ਬੁਢਾਪੇ ਦੀ ਲਾਠੀ ਹੁੰਦੀ ਹੈ ਬੱਚੇ, ਧੀਆਂ ਪੁੱਤ ਲਾਠੀ ਬਣਦੇ ਨੇ, ਪਰ ਆਹ ਤਾਂ ਲਾਠੀ ਬੱਚੇ ਤਾਂ ਤੋੜ ਦਿੰਦੇ ਨੇ ਜਮਾਂ ਦਿਲ ਜਾ ਕੇ। ਆਹ ਸਰਕਾਰ ਪੰਜਾਬ ਚੋਂ ਭੇਜ ਕੇ ਬੱਚੇ ਉਹ ਸਰਕਾਰਾਂ 'ਚ ਭੇਜਦੇ ਆ, ਉੱਥੇ ਲਾਸ਼ਾਂ ਆਉਂਦੀਆਂ ਬੱਚੇ ਦੀਆਂ। ਮਾਂ ਪਿਓ ਇਹ ਉਮੀਦ ਕਰਦੇ ਨੇ, ਇਹ ਉਮੀਦ ਕਰਦੇ ਨੇ ਮਾਂ ਪਿਓ ਆਪਣੇ ਬੱਚਿਆਂ ਨੂੰ ਸਵਾਰ ਕੇ ਵਧੀਆ ਭੇਜਣਾ ਬਾਹਰ ਜਾ ਕੇ। ਮੈਂ ਬਹੁਤ ਹੀ ਸਰਕਾਰ ਨੂੰ ਅਪੀਲ ਕਰਦੀ ਹਾਂ, ਹੇ bhagwant maan ਜੀ, ਜੇ ਸਾਡੀ ਪੁਕਾਰ ਸੁਣਦੇ ਹੋ ਤਾਂ ਕਿਸੇ ਵੀ ਇਹ ਸਿਸਟਮ ਤੁਸੀਂ ਐਸਾ ਕਰੋ, ਕੋਈ bhagwant maan ਜੀ ਕੋਈ ਐਸਾ ਸਿਸਟਮ ਕਰੋ ਵੀ ਇੱਥੋਂ ਦੇ ਕੈਨੇਡਾ ਇੰਡੀਆ ਦੇ ਬੱਚੇ ਆਪਣੇ ਉੱਥੇ ਬਾਹਰ ਨਾ ਜਾਣ, ਨਾ ਕੈਨੇਡਾ ਨਾ ਕਿਤੇ ਵੀ, ਇੱਥੇ ਕੰਮ ਕਾਰ ਨੌਕਰੀਆਂ ਮਿਲਣ। bhagwant maan ਜੀ, ਮੇਰੀ ਇਹੀ ਬੇਨਤੀ ਹੈ ਤਨੋਂ ਮਨੋਂ ਵੀ ਇੱਥੇ ਕੰਮ ਕਾਰ ਬੱਚਿਆਂ ਨੂੰ ਮਿਲਣ, ਕੁੜੀਆਂ ਨੂੰ, ਮੁੰਡਿਆਂ ਨੂੰ, ਨਸ਼ਿਆਂ ਤੋਂ ਹਮੇਸ਼ਾ ਦੂਰ ਕੀਤੇ ਜਾਣ। ਅਤੇ ਹਮੇਸ਼ਾ ਮੈਂ ਇਹ ਗੱਲ ਕਹਿਣੀ ਹੈ ਕਿ ਕਦੇ ਵੀ ਆਪਦੀ ਮਾਂ ਆਪਦੇ ਦਿਲ ਦੇ ਟੁਕੜੇ ਨੂੰ ਬਾਹਰ ਨਹੀਂ ਭੇਜੂਗੀ। ਬਸ ਮੈਂ ਤਾਂ ਇਹੀ ਉਮੀਦ ਕਰਦੀ ਹਾਂ, ਇਹੀ ਚਾਹੁੰਦੀ ਹਾਂ, ਹਰੇਕ ਮਾਂ ਪਿਓ ਇਹੀ ਤੁਹਾਡੇ ਵਾਸਤੇ ਅਰਦਾਸ ਕਰੂਗਾ ਵੀ ਤੁਸੀਂ ਇਹ ਸਿਸਟਮ ਜ਼ਰੂਰ ਕਰੋ bhagwant maan ਜੀ।
ਭੈਣ ਜੀ, ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ ਵੀ ਉਹਦੀ ਜਿਹੜੀ ਮਿੱਟੀ ਇੱਥੇ?
ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ bhagwant maan ਜੀ ਕਿ ਸਾਡਾ ਬੱਚਾ ਸਾਡੇ ਕੋਲ ਆ ਜੇ ਜਲਦੀ ਤੋਂ ਜਲਦੀ, ਅਸੀਂ ਆਪਣੇ ਬੱਚੇ ਨੂੰ ਮੂੰਹ ਵੇਖ ਲਈਏ ਲਾਸਟ ਵਾਰ। ਬਸ ਇਹੀ ਚਾਹੁੰਦੇ ਹਾਂ ਅਸੀਂ ਕਿ ਜਲਦੀ ਤੋਂ ਜਲਦੀ, ਜਿੰਨਾ ਜਲਦੀ ਹੋ ਸਕੇ ਉਹਦੇ ਬੱਚੇ ਦਾ ਮੂੰਹ ਵੇਖ ਲਈਏ ਬਸ।
ਜ਼ਿਕਰਯੋਗ ਹੈ ਕਿ ਕਰਨ ਸਿੰਘ ਮਾਪਿਆਂ ਦਾ ਇਕਲੌਤਾ ਪੁੱਤਰ ਸੀ, ਜਿਸ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਉਣ ਲਈ ਪੀੜਤ ਪਰਿਵਾਰ ਨੇ ਮਾਨ ਸਰਕਾਰ ਅੱਗੇ ਗੁਹਾਰ ਲਗਾਈ ਹੈ ਅਤੇ ਇਸ ਦੇ ਨਾਲ ਹੀ ਪਰਿਵਾਰ ਨੇ ਮਾਲੀ ਮਦਦ ਲਈ ਲੋਕਾਂ ਅੱਗੇ ਅਪੀਲ ਕੀਤੀ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ, ਜਿਸ ਲਈ ਉਹਨਾਂ ਨੇ ਇੱਕ ਗੂਗਲ ਪੇ ਨੰਬਰ ਵੀ ਮੀਡੀਆ ਨਾਲ ਸਾਂਝਾ ਕੀਤਾ ਹੈ, ਜਿਸ ਦਾ ਨੰਬਰ ਹੈ ਅਠਾਨਵੇਂ ਸੱਤ ਸੌ ਤੇਈ ਚੁਰਾਨਵੇਂ ਨੌ ਸੌ ਅਠਾਰਾਂ। ਇਸ ਨੰਬਰ ਤੇ ਤੁਸੀਂ ਗਰੀਬ ਪਰਿਵਾਰ ਦੀ ਮਦਦ ਕਰ ਸਕਦੇ ਹੋ। Haqeeqat TV Punjabi ਲਈ ਗਿੱਦੜਬਾਹਾ ਤੋਂ ਸੋਨੀ ਡੱਲਾ ਦੀ ਰਿਪੋਰਟ।